ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਜੀਤੋ ਜਦ ਵਿਆਹੀ ਆਈ ਤਾਂ ਘਰ ਵਿੱਚ ਤਾਂ ਚੰਗੀ ਤਰ੍ਹਾਂ ਚੁੱਲ੍ਹਾ ਵੀ ਨਹੀਂ ਸੀ ਬਣਿਆ, ਕਿਉਂਕਿ ਘਰ ਵਿੱਚ ਤਾਂ ਜੀਤੋ ਦੇ ਪਤੀ ਜੈਲੇ ਤੋਂ ਬਿਨਾਂ ਕੋਈ ਹੋਰ ਨਹੀਂ ਸੀ। ਮਾਂ-ਬਾਪ ਪਹਿਲਾਂ ਹੀ ਰੱਬ ਨੂੰ ਪਿਆਰੇ ਹੋ ਗਏ ਸਨ। ਵਿਹੜੇ ਵਿੱਚ ਟੋਏ ਪਏ ਹੋਏ ਸਨ। ਜੈਲਾ ਆਪਣੀ ਭੂਆ ਦੇ ਪਿੰਡ ਹੀ ਰਹਿੰਦਾ ਸੀ। ਉਸ ਨੂੰ ਆਪਣੇ ਪਿੰਡ ਬਾਰੇ ਕੁਝ ਨਹੀਂ ਸੀ ਪਤਾ, ਪਰ ਪਿੰਡ ਦੇ ਨਾਂ ਬਾਰੇ ਪਤਾ ਸੀ ਅਤੇ ਇੱਕ ਬਜ਼ੁਰਗ ਜੋ ਜੈਲੇ ਦੇ ਬਾਪ ਦਾ ਦੋਸਤ ਸੀ, ਉਸ ਨੂੰ ਜਾਣਦਾ ਸੀ, ਕਿਉਂਕਿ ਉਹ ਕਦੇ-ਕਦੇ ਭੂਆ ਨੂੰ ਮਿਲਣ ਲਈ ਜਾਂਦਾ ਸੀ। ਉੱਥੇ ਉਸ ਬਜ਼ੁਰਗ ਨਾਲ ਮੇਲ ਹੋ ਜਾਂਦਾ ਸੀ। ਉਹ ਬਹੁਤ ਸਿਆਣੀਆਂ ਗੱਲਾਂ ਕਰਦਾ ਸੀ, ਪਰ ਉਹਨੂੰ ਮਿਲਣਾ ਜੈਲਾ ਕਦੇ ਨਹੀਂ ਸੀ ਗਿਆ। ਬਜ਼ੁਰਗ ਨੂੰ ਜੈਲਾ ਤਾਇਆ ਜੀ ਕਹਿੰਦੇ ਸੀ, ਜਿਵੇਂ ਭੂਆ ਨੇ ਸਿਖਾਇਆ ਸੀ। ਤਾਇਆ ਜੀ ਜੈਲੇ ਨੂੰ ਪਿੰਡ ਬਾਰੇ ਅਤੇ ਉਹਦੇ ਘਰ ਬਾਰੇ ਛੋਟੀਆਂ-ਛੋਟੀਆਂ ਗੱਲਾਂ ਦੱਸਦੇ ਰਹਿੰਦੇ ਸਨ। ਕਹਿੰਦੇ ਸਨ ਕਿ ਜੈਲੇ, ਵੱਡਾ ਹੋ ਕੇ ਆਪਣੇ ਪਿੰਡ ਰਹੀਂ ਤੇ ਆਪਣਾ ਪਿੰਡ, ਆਪਣਾ ਘਰ ਆਪਣਾ ਹੀ ਹੁੰਦਾ ਹੈ, ਨਹੀਂ ਤਾਂ ਹੋਰ ਕੋਈ ਕਬਜ਼ਾ ਕਰ ਲਵੇਗਾ। ਹੁਣ ਤਾਂ ਮੈਂ ਧਿਆਨ ਕਰਦਾਂ, ਮੇਰੀ ਜਾਨ ਦਾ ਕੀ ਪਤਾ ਕਦੋਂ ਨਿਕਲ ਜਾਵੇ। ਫਿਰ ਕਿਸੇ ਨੂੰ ਕੋਈ ਪਤਾ ਨਹੀਂ ਇਹ ਥਾਂ ਕਿਹਦਾ ਹੈ। ਜੈਲੇ ਦੇ ਇਹ ਗੱਲਾਂ ਘਰ ਕਰ ਗਈਆਂ। ਭੂਆ ਨੂੰ ਦੱਸ ਕੇ ਜੈਲਾ ਆਪਣੇ ਪਿੰਡ ਤਾਇਆ ਜੀ ਕੋਲ ਗਿਆ ਤੇ ਆਪਣਾ ਘਰ ਵੇਖਿਆ। ਹਾਲਤ ਤਾਂ ਖਰਾਬ ਹੀ ਸੀ, ਘਰ ਤਾਂ ਵਸਦਿਆਂ ਦੇ ਹੁੰਦੇ ਨੇ। ਤਾਇਆ ਜੀ ਨੇ ਪੂਰੀ ਮਦਦ ਕੀਤੀ, ਘਰ ਦਾ ਮੂੰਹ ਮੱਥਾ ਸਵਾਰਿਆ, ਪਰ ਪੱਧਰ ਕਰਨ ਨੂੰ ਤਾਂ ਸਮਾਂ ਲੱਗਣਾ ਸੀ। ਜੈਲਾ ਉਹਨਾਂ ਦੇ ਘਰ ਕਾਫੀ ਸਮਾਂ ਰਿਹਾ। ਸਾਰੇ ਪਿੰਡ ਵਿੱਚ ਖੁਸ਼ੀ ਹੋਈ ਕਿ ਲੰਬੜਦਾਰਾਂ ਦਾ ਮੁੰਡਾ ਇੱਥੇ ਆ ਕੇ ਰਹੇਗਾ। ਜੈਲੇ ਦਾ ਦਾਦਾ ਬਾਪ ਲੰਬੜਦਾਰ ਸਨ। ਘਰ ਚੰਗਾ ਸੀ, ਪਰ ਮੌਤ ਨੇ ਘਰ ਤੋੜ ਕੇ ਰੱਖ ਦਿੱਤਾ। ਜੈਲਾ ਮਾਂ ਦੀ ਗੋਦੀ 'ਚ ਸੀ ਜਦੋਂ ਮਾਂ-ਬਾਪ ਦਾ ਐਕਸੀਡੈਂਟ ਹੋ ਗਿਆ ਤੇ ਉਸ ਐਕਸੀਡੈਂਟ ਵਿੱਚ ਜੈਲਾ ਬਚ ਗਿਆ ਸੀ। ਭੂਆ ਲੈਣ ਗਈ ਸੀ। ਜੈਲੇ ਦੀ ਰਿਸ਼ਤੇ ਆਉਣ ਲੱਗੇ, ਕਿਉਂਕਿ ਜ਼ਮੀਨ ਤਾਂ ਹੈ ਹੀ। ਤਾਇਆ ਜੀ ਨੇ ਜੈਲੇ ਦੀ ਭੂਆ ਨਾਲ ਗੱਲ ਕਰਕੇ ਰਿਸ਼ਤਾ ਪੱਕਾ ਕਰ ਦਿੱਤਾ। ਭੂਆ ਵੀ ਖੁਸ਼ ਸੀ ਕਿ ਪੇਕਿਆਂ ਦਾ ਘਰ ਵਸਦਾ ਹੋ ਜਾਵੇਗਾ। ਜੈਲੇ ਨੂੰ ਕੋਲ ਰੱਖਣਾ ਤਾਂ ਭੂਆ ਦੀ ਮਜਬੂਰੀ ਸੀ। ਧੀਆਂ ਹਮੇਸ਼ਾ ਪੇਕਿਆਂ ਤੋਂ ਠੰਡੀ ਹਵਾ ਹੀ ਚਾਹੁੰਦੀਆਂ ਹਨ। ਰਿਸ਼ਤਾ ਤਾਇਆ ਜੀ ਨੇ ਆਪਣੀ ਰਿਸ਼ਤੇਦਾਰੀ ਵਿੱਚੋਂ ਕਰਵਾ ਦਿੱਤਾ ਸੀ। ਕੁੜੀ ਬਹੁਤ ਸਿਆਣੀ ਸੀ। ਜੈਲੇ ਨੇ ਜੀਤੋ ਨੂੰ ਵਿਆਹ ਕੇ ਆਪਣੇ ਘਰ ਹੀ ਲਿਆਂਦਾ ਸੀ। ਜਦ ਜੀਤੋ ਦਾ ਡੋਲਾ ਉਤਰਿਆ ਤਾਂ ਸ਼ਗਨਾਂ ਦੇ ਗੀਤ ਗਾ ਕੇ ਆਂਢਣਾਂ ਗੁਆਂਢਣਾਂ ਨੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਜੀਤੋ ਜਦੋਂ ਅੰਦਰ ਗਈ ਤਾਂ ਉਸਦੇ ਪੈਰ ਟੋਏ ਵਿੱਚ ਪੈ ਗਿਆ। ਉਸ ਨੂੰ ਸਾਰੀ ਗੱਲ ਤਾਇਆ ਜੀ ਨੇ ਦੱਸੀ ਹੋਈ ਸੀ। ਐਸੀ ਸੁਲੱਖਣੀ ਕੁੱਖ ਦੀ ਆਈ ਕਿ ਘਰ ਦਾ ਮੁਹਾਂਦਰਾ ਹੀ ਬਦਲ ਦਿੱਤਾ। ਕੁਝ ਦਿਨ ਤਾਂ ਲੋਕਾਂ ਦੀ ਆਵਾਜਾਈ ਸੀ। ਜੀਤੋ ਚੁੱਪ ਰਹੀ। ਫਿਰ ਜੈਲੇ ਨਾਲ ਮੋਢਾ ਲਾ ਕੇ ਚੱਲਣ ਲੱਗੀ। ਪਹਿਲਾ ਕੰਮ ਘਰ ਦਾ ਵਿਹੜਾ ਸਵਾਰਨ ਤੋਂ ਹੀ ਸ਼ੁਰੂ ਕੀਤਾ। ਕੁਝ ਦਿਨਾਂ ਵਿੱਚ ਹੀ ਵਿਹੜਾ ਪੱਧਰਾ ਹੋ ਗਿਆ। ਬੱਸ ਫਿਰ ਤਾਂ ਚੱਲ ਸੌ ਲੋਕਾਂ ਦੇ ਮੂੰਹ ਵਿੱਚ ਉਂਗਲਾਂ ਪੈ ਗਈਆਂ ਕਿ ਇਹੋ ਜਿਹੀ ਸੁਲੱਖਣੀ ਤਾਂ ਘਰ-ਘਰ ਆਵੇ।
ਅੱਜ ਹੋਰ ਭਲਕ ਹੋਰ ਘਰ ਦਾ ਮੂੰਹ ਬਣ ਗਿਆ। ਹੁਣ ਅਗਲੇ ਸਾਲ ਤੋਂ ਜੈਲੇ ਨੇ ਜੀਤੋ ਨਾਲ ਸਲਾਹ ਕਰਕੇ ਖੇਤੀ ਕਰਨ ਦਾ ਮਨ ਬਣਾ ਲਿਆ। ਅਗਲਾ ਸਾਲ ਵੀ ਆ ਗਿਆ। ਤਾਇਆ ਜੀ ਹੀ ਉਸਦੀ ਜ਼ਮੀਨ ਠੇਕੇ 'ਤੇ ਕਰਦੇ ਸਨ। ਉਹਨਾਂ ਨੇ ਵੀ ਜੈਲੇ ਨੂੰ ਖੇਤੀ ਕਰਨ ਲਈ ਪ੍ਰੇਰਿਆ ਸੀ। ਜੈਲਾ ਖੇਤੀ ਜਾਣਦਾ ਵੀ ਸੀ, ਕਿਉਂਕਿ ਭੂਆ ਦੇ ਘਰ ਵੀ ਤਾਂ ਖੇਤੀ ਦਾ ਕੰਮ ਹੀ ਸੀ। ਸਕੂਲ ਤੋਂ ਬਾਅਦ ਖੇਤ ਕੰਮ ਵੀ ਕਰਵਾਉਂਦਾ, ਸੋ ਜੈਲਾ ਖੇਤੀ ਕਰਨ ਲੱਗ ਪਿਆ। ਜੈਲਾ ਅਤੇ ਜੀਤੋ ਮਿਹਨਤੀ ਬਹੁਤ ਸਨ। ਉਹਨਾਂ ਨੇ ਮਿਹਨਤ ਦੇ ਬਲਬੂਤੇ ਜੰਗਲ ਵਿੱਚ ਮੰਗਲ ਲਾ ਲਿਆ। ਦੋ ਕੁ ਸਾਲ ਬਾਅਦ ਜੈਲੇ ਦੇ ਘਰ ਬੇਟੇ ਨੇ ਜਨਮ ਲਿਆ। ਉਹਦਾ ਨਾਮ ਸੋਨੂ ਰੱਖਿਆ ਸੀ। ਸੋਨੂ ਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਜਿਵੇਂ ਸਾਰੇ ਮਾਂ-ਬਾਪ ਹੀ ਕਰਦੇ ਹਨ। ਸੋਨੂ ਵੱਡਾ ਹੋਇਆ। ਮਾਂ-ਬਾਪ ਉਹਦੇ ਮੂੰਹ ਵੱਲ ਹੀ ਤੱਕਦੇ ਰਹਿੰਦੇ ਸਨ। ਮਾਵਾਂ ਮਿੰਨ-ਮਿੰਨ ਪੁੱਤ ਪਾਲਦੀਆਂ ਨੇ। ਛੋਟੇ ਬੇਟੇ ਲਾਲੀ ਦਾ ਜਨਮ ਹੋ ਗਿਆ। ਜੀਤੋ ਬਿਮਾਰ ਰਹਿਣ ਲੱਗ ਗਈ। ਮਸਾਂ ਡਿੱਗਦੀ ਢਹਿੰਦੀ ਘਰ ਦਾ ਕੰਮ ਨਿਬੇੜ ਕੇ ਮੰਜੇ 'ਤੇ ਡਿੱਗਦੀ। ਉਹਨੂੰ ਇਹ ਸੀ, ਕਦੋਂ ਸੋਨੂ ਦਾ ਵਿਆਹਾਂ ਤੇ ਮੇਰਾ ਕੰਮ ਤੋਂ ਖਹਿੜਾ ਛੁੱਟ ਜਾਵੇ। ਸੋਨੂ ਕੰਮ ਤਾਂ ਸੋਹਣਾ ਕਰਦਾ ਸੀ। ਉਸ ਨੂੰ ਰਿਸ਼ਤੇ ਵੀ ਆਉਣ ਲੱਗ ਪਏ। ਹੌਲੀ-ਹੌਲੀ ਰਿਸ਼ਤੇ ਦੀ ਗੱਲ ਸਿਰੇ ਚੜ੍ਹ ਗਈ। ਮਾਂ-ਬਾਪ ਨੂੰ ਬਹੁਤ ਚਾਅ ਸੀ ਕਿ ਸੋਨੂ ਦਾ ਸ਼ਗਨ ਹੋ ਗਿਆ। ਵਿਆਹ ਬੰਨ੍ਹਣ ਦੀ ਤਿਆਰੀ ਵੀ ਹੋਣ ਲੱਗੀ। ਦਿਨ ਵਾਰ ਵਿਚਾਰ ਕੇ ਵਿਆਹ ਦਾ ਦਿਨ ਪੱਕਾ ਕਰ ਲਿਆ ਗਿਆ। ਸਾਰੀਆਂ ਤਿਆਰੀਆਂ ਜ਼ੋਰਾਂ-ਸ਼ੋਰਾਂ ਨਾਲ ਸ਼ੁਰੂ ਹੋ ਗਈਆਂ। ਪਤਾ ਹੀ ਨਾ ਲੱਗਾ ਕਦੋਂ ਮਹੀਨਾ ਲੰਘ ਵੀ ਗਿਆ। ਆਉਂਦੇ ਐਤਵਾਰ ਬਰਾਤ ਚੜ੍ਹਨੀ ਸੀ। ਸੋਨੂ ਦਾ ਬਾਪ ਜੈਲਾ ਬਹੁਤ ਸਾਰੇ ਬੰਦੇ ਸੀ। ਪਿੰਡ ਵਿੱਚ ਉਹਦੀ ਬਹੁਤ ਬਣਦੀ ਸੀ। ਘਰ ਵਿੱਚ ਕੰਮ ਕਰਨ ਵਾਲਿਆਂ ਦੀ ਗਹਿਮਾ-ਗਹਿਮੀ ਸੀ। ਉਹ ਆਪ ਵੀ ਹਰ ਇੱਕ ਦੇ ਦੁੱਖ-ਸੁੱਖ, ਕੰਮ ਧੰਦੇ ਜਾਂਦਾ। ਬਰਾਤ ਲਈ ਵੀ ਸਾਰੇ ਪਿੰਡ ਵਿੱਚ ਹੀ ਕਿਹਾ ਸੀ। ਸੋਨੂ ਦਾ ਭਰਾ ਜਿੰਦਰ ਕਈ ਸਾਲ ਛੋਟਾ ਸੀ। ਉਸ ਨੂੰ ਤਾਂ ਵੀਰੇ ਦੇ ਵਿਆਹ ਦਾ ਬਹੁਤ ਚਾਅ ਸੀ। ਉਹ ਆਪਣੇ ਵੀਰ ਦੇ ਵਿਆਹ ਵਿੱਚ ਦੋਸਤਾਂ ਨੂੰ ਨਾਲ ਲੈ ਕੇ ਕੰਮ ਕਰਦਾ ਭੱਜਿਆ ਫਿਰਦਾ ਸੀ। ਜਿੰਦਰ ਤਾਂ ਬਹੁਤ ਕੰਮ ਕਰਦਾ ਸੀ। ਉਹਦੀ ਦੋਸਤੀ ਦਾ ਦਾਇਰਾ ਬਹੁਤ ਵੱਡਾ ਸੀ। ਸੋਨੂ ਦੀ ਬਰਾਤ ਲਈ ਸਪੀਕਰ ਵਿੱਚ ਬੁਲਾ ਦਿੱਤਾ ਕਿ ਬਰਾਤ ਦੀਆਂ ਤਿਆਰੀਆਂ, ਜਿਸ ਨੂੰ ਬਰਾਤ ਦਾ ਸੱਦਾ ਦਿੱਤਾ ਜਰਨੈਲ ਸਿੰਘ ਜੈਲੇ ਦੇ ਘਰ ਪਹੁੰਚ ਜਾਵੇ। ਸਾਰੇ ਪਿੰਡ ਵਿੱਚ ਹੀ ਬਰਾਤ ਲਈ ਕਿਹਾ ਸੀ। ਅੱਠ ਵਜੇ ਨੂੰ ਬਰਾਤੀ ਉਹਨਾਂ ਦੇ ਘਰ ਪਹੁੰਚ ਗਏ। ਸ਼ਗਨ ਵਿਵਹਾਰ ਕਰਕੇ ਬਰਾਤ ਤੋਰੀ ਗਈ। ਸਮੇਂ ਨਾਲ ਕੁੜੀ ਵਾਲਿਆਂ ਦੇ ਘਰ ਬਰਾਤ ਪਹੁੰਚ ਗਈ। ਚਾਹ ਪਾਣੀ ਪੀਣ ਤੋਂ ਬਾਅਦ ਆਨੰਦ ਕਾਰਜ ਕਰਵਾਏ, ਸ਼ਗਨ ਵਿਹਾਰ ਕੀਤੇ, ਰੋਟੀ ਖਾਧੀ। ਸਾਲੀਆਂ ਨੇ ਸੋਨੂ ਨੂੰ ਸਰਵਾਲੇ ਦੇ ਮਹਿੰਦੀ ਲਾਈ, ਮੱਠੜੀਆਂ ਚਬਾਈਆਂ, ਕੁੜੀ ਨੂੰ ਤੋਰਨ ਦੀ ਤਿਆਰੀ ਹੋ ਗਈ। ਘੰਟਾ ਕੁ ਘਰ ਵਾਪਸ ਆਉਣ ਨੂੰ ਲੱਗਾ। ਪਾਣੀ ਵਾਰ ਕੇ ਵਹੁਟੀ ਨੂੰ ਉਤਾਰਿਆ ਗਿਆ। ਘਰ ਵਿੱਚ ਪੂਰੀ ਰੌਣਕ ਸੀ। ਮਾਂ ਤੋਂ ਚਾਅ ਨਹੀਂ ਸੀ ਚੁੱਕਿਆ ਜਾਂਦਾ। ਇਸ ਤਰ੍ਹਾਂ ਲੱਗਦਾ ਸੀ ਕੋਈ ਘਰ ਵਿੱਚ ਸਵਰਗ ਹੀ ਆ ਗਿਆ। ਕਈ ਨਵੀਂ ਵਹੁਟੀ ਕੋਲ ਕੋਈ ਵੱਧ-ਘੱਟ ਗੱਲ ਨਾ ਕਰਦਾ, ਪਰ ਜ਼ਿਆਦਾ ਸਮਾਂ ਵਿਖਾਵਾ ਨਹੀਂ ਕੀਤਾ ਜਾਂਦਾ।
ਹੁੰਦਾ ਉਂਝ ਹੀ ਹੈ, ਸੌ ਘਰ ਦਾ ਮਾਹੌਲ ਹੁੰਦਾ ਹੈ, ਪਰ ਹਰ ਮਾਂ-ਬਾਪ ਇਹੀ ਸੋਚਦੇ ਹੈ ਕਿ ਸਾਡੀ ਨੂੰਹ ਪੁੱਤ ਸਾਡੀ ਕਦਰ ਕਰਨ, ਪਰ ਨਹੀਂ। ਸੋਨੂ ਕੰਮ ਤੋਂ ਆ ਕੇ ਸ਼ਰਾਬ ਪੀਣ ਲੱਗ ਜਾਂਦਾ ਸੀ। ਵਿਆਹ ਹੋਣ ਸਾਰ ਹੀ ਸੋਨੂ ਅੱਡ ਹੋ ਗਿਆ ਸੀ। ਮਾਂ ਆਪਣੇ ਪਤੀ ਅਤੇ ਛੋਟੇ ਬੇਟੇ ਨਾਲ ਅਲੱਗ ਹੋ ਗਈ ਸੀ। ਮਾਂ ਨਾਲ ਸੋਨੂ ਦੀ ਬਿਲਕੁਲ ਨਹੀਂ ਸੀ ਬਣਦੀ। ਮਾਂ ਬਹੁਤ ਬਿਮਾਰ ਰਹਿੰਦੀ ਸੀ। ਹਰ ਰੋਜ਼ ਦੀ ਲੜਾਈ, ਕਜੀਏ, ਕਲੇਸ਼ ਨੇ ਘਰ ਦਾ ਮਾਹੌਲ ਬਦਲ ਦਿੱਤਾ ਸੀ। ਮਾਂ ਨੇ ਪੁੱਤ ਸੁੱਖਾਂ ਸੁੱਖ ਕੇ ਵਿਆਹਿਆ ਸੀ। ਅਚਾਨਕ ਇੱਕ ਦਿਨ ਸੋਨੂ ਕੰਮ ਤੋਂ ਸਾਈਕਲ ਤੇ ਵਾਪਸ ਆਉਂਦਾ ਸੀ ਤਾਂ ਰਸਤੇ ਵਿੱਚ ਕਿਸੇ ਕਾਰ ਦੀ ਲਪੇਟ ਵਿੱਚ ਆ ਗਿਆ। ਬੁਰੀ ਤਰ੍ਹਾਂ ਕੁਚਲਿਆ ਗਿਆ। ਜਾਨ ਤਾਂ ਬਚ ਗਈ, ਪਰ ਕੰਮ ਤੋਂ ਆਰੀ ਹੋ ਗਿਆ। ਮਾਂ ਫਿਰ ਵੀ ਸੋਨੂ ਤੋਂ ਆਪਣੀ ਜਾਨ ਵਾਰਦੀ ਸੀ, ਪਰ ਪੁੱਤ ਦੇ ਪਿਛਲੇ ਕੀਤੇ ਬੁਰੇ ਵਰਤਾਅ ਬਾਰੇ ਮਾਂ ਕੋਈ ਜ਼ਿਕਰ ਨਹੀਂ ਸੀ ਕਰਦੀ। ਸਾਰੇ ਘਰ ਵਿੱਚ ਉਦਾਸੀ ਸੀ। ਪਹਿਲਾਂ ਤਾਂ ਸੋਨੂ ਦੀ ਪਤਨੀ ਨੂੰ ਵੀ ਉਹਦੇ ਮਾਂ ਬਹੁਤ ਭੈੜੀ ਲੱਗਦੀ ਸੀ, ਕਿਉਂਕਿ ਮਾਂ ਸੋਨੂ ਨੂੰ ਟੋਕਦੀ ਸੀ ਸ਼ਰਾਬ ਨਾ ਪੀ, ਜਿਸ ਦਾ ਇਵਜ਼ਾਨਾ ਹੁਣ ਸੋਨੂ ਨੂੰ ਭੁਗਤਣਾ ਪੈ ਗਿਆ। ਹੁਣ ਕੁਝ ਘਰ ਵਿੱਚ ਸ਼ਾਂਤੀ ਸੀ, ਕਿਉਂਕਿ ਹੁਣ ਲੜਾਈ ਤੋਂ ਗੱਲ ਵੱਡੀ ਹੋ ਗਈ। ਪਤਾ ਨਹੀਂ ਕਹਿੰਦੇ ਹੁੰਦੇ ਆ ਕਿ ਕਲੇਸ਼ ਹੀ ਪੁੱਠਾ ਪੈ ਗਿਆ। ਮਾਂ ਤਾਂ ਪੁੱਤ ਦੇ ਸਿਰਹਾਣੇ ਬੈਠੀ ਰਹਿੰਦੀ। ਘਰ ਵਿੱਚ ਖ਼ਬਰਾਂ ਲੈਣ ਵਾਲਿਆਂ ਦਾ ਤਾਂਤਾ ਹੀ ਲੱਗਾ ਰਹਿੰਦਾ। ਸੋਨੂ ਤਾਂ ਅਜੇ ਵੀ ਮਾਂ ਨਾਲ ਗੱਲ ਨਹੀਂ ਸੀ ਕਰਦਾ। ਸਾਲ ਕੁ ਬਾਅਦ ਸੋਨੂ ਵਾਕਰ ਨਾਲ ਹੌਲੀ-ਹੌਲੀ ਤੁਰਨ ਲੱਗਾ। ਪੈਰਾਂ ਦੇ ਭਾਰ ਕਾਫ਼ੀ ਸਮੇਂ ਬਾਅਦ ਆਉਣ ਲੱਗਾ। ਕੰਮ ਕਰਨ ਦਾ ਤਾਂ ਅਜੇ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਉਸ ਦੀ ਘਰਵਾਲੀ ਸਿਲਾਈ-ਬੁਣਾਈ ਦਾ ਕੰਮ ਥੋੜ੍ਹਾ ਬਹੁਤਾ ਕਰਦੀ, ਪਰ ਇੰਨਾ ਕੁਝ ਪੈਸੇ ਨਾਲ ਗੁਜ਼ਾਰਾ ਚੱਲਣਾ ਮੁਸ਼ਕਲ ਸੀ। ਘਰ ਦਾ ਖਰਚ ਤਾਂ ਸੋਨੂ ਦੇ ਮਾਂ-ਬਾਪ ਹੀ ਕਰਦੇ ਸਨ। ਫਿਰ ਵੀ ਸੋਨੂ ਨੂੰ ਕੋਈ ਸ਼ਰਮ ਨਾ ਆਉਂਦੀ। ਆਪਣੇ ਮਾਂ-ਬਾਪ ਦਾ ਸ਼ੁਕਰੀਆ ਤਾਂ ਕੀ ਕਰਨਾ ਸੀ, ਉਹਨੂੰ ਚੰਗੀ ਤਰ੍ਹਾਂ ਕਦੇ ਬੁਲਾਇਆ ਵੀ ਨਹੀਂ ਸੀ। ਉਹਦਾ ਬੇਟਾ ਵੀ ਤਿੰਨ ਸਾਲ ਦਾ ਹੋ ਗਿਆ ਸੀ। ਆਪਣੇ ਪੁੱਤ ਨੂੰ ਤਾਂ ਦੋਨੋਂ ਮੀਆਂ-ਬੀਵੀ ਬਹੁਤ ਪਿਆਰ ਕਰਦੇ। ਇਹ ਗੱਲ ਕਦੇ ਯਾਦ ਨਹੀਂ ਸੀ ਕਿ ਮਾਂ-ਬਾਪ ਨੇ ਵੀ ਮੈਨੂੰ ਇੰਨਾ ਪਿਆਰ ਦਿੱਤਾ ਸੀ। ਕੋਈ ਮਾਂ-ਬਾਪ ਆਪਣੇ ਬੱਚੇ ਨੂੰ ਬਦਦੁਆ ਨਹੀਂ ਦਿੰਦਾ, ਪਰ ਆਂਦਰਾਂ ਜੋ ਤੜਫਾਉਂਦੀਆਂ ਨੇ, ਉਹਨਾਂ ਦਾ ਕੀ ਇਲਾਜ ਕਰੀਏ। ਨਹੀਂ, ਆਪ ਮੁਹਾਰੇ ਆਂਦਰਾਂ ਬੋਲ ਦਿੰਦੀਆਂ ਨੇ। ਸ਼ਾਇਦ ਮਾਂ ਦੀਆਂ ਆਂਦਰਾਂ ਨੇ ਕੋਈ ਬਦਦੁਆ ਦੇ ਦਿੱਤੀਆਂ ਕਿ ਸੋਨੂ ਕੰਮ ਤੋਂ ਆਰੀ ਹੋ ਗਿਆ, ਪਰ ਮਾਵਾਂ ਕਦੇ ਪੁੱਤ ਨੂੰ ਬਦਦੁਆ ਨਹੀਂ ਦਿੰਦੀਆਂ। ਜਿਸ ਘਰ ਵਿੱਚ ਮਾਂ ਨਹੀਂ ਹੁੰਦੀ, ਉਸ ਵਿਹੜੇ ਵਿੱਚ ਛਾਂ ਨਹੀਂ ਹੁੰਦੀ। ਜੇ ਪੁੱਤ ਮੰਗੇ ਜਾਣ ਤਾਂ ਮਾਂ ਤੋਂ ਨਾਂਹ ਨਹੀਂ ਹੁੰਦੀ। ਜੇ ਮਾਂ ਕਰ ਦੇਵੇ ਨਾਂਹ ਤਾਂ ਰੱਬ ਤੋਂ ਵੀ ਹਾਂ ਨਹੀਂ ਹੁੰਦੀ। ਸੋ ਮਾਂ ਦੇ ਰਿਸ਼ਤੇ ਦੀ ਤੁਲਨਾ ਰੱਬ ਨਾਲ ਕੀਤੀ ਗਈ ਹੈ। ਮਾਂ ਦੀਆਂ ਆਂਦਰਾਂ ਵਿੱਚੋਂ ਜੇ ਅਸੀਸਾਂ ਨਿਕਲਣਗੀਆਂ ਤਾਂ ਔਲਾਦ ਤਰ ਜਾਂਦੀ ਹੈ। ਜੇ ਮਾਂ ਦੀਆਂ ਆਂਦਰਾਂ ਲੂਹੀਆਂ ਗਈਆਂ ਹੋਣਗੀਆਂ ਤਾਂ ਉਸ ਵਿੱਚੋਂ ਨਿਕਲੀ ਦੂਰ ਅਸੀਸ ਵੀ ਅਹੱਲੀ ਨਹੀਂ ਜਾਂਦੀ। ਕੋਈ ਮਾਂ-ਬਾਪ ਮਿੱਥ ਕੇ ਨਹੀਂ ਕਰਦਾ, ਪਰ ਉਸ ਦੀਆਂ ਆਂਦਰਾਂ ਦੀ ਆਵਾਜ਼ ਹੁੰਦੀ ਹੈ। ਮਰਨ ਵੇਲੇ ਚਾਹੇ ਲੱਖ ਜਲੇਬੀਆਂ ਪਕਾਈ ਜਾਵੇ, ਕੋਈ ਫਾਇਦਾ ਨਹੀਂ। ਲੋਕ ਸਭ ਜਾਣਦੇ ਹੁੰਦੇ ਐ ਪਹਿਲਾਂ ਕਿੰਨਾ ਕੁ ਕਦਰ ਕੀਤੀ ਸੀ, ਸਗੋਂ ਹਾਸੇ ਦਾ ਪਾਤਰ ਹੀ ਬਣਦੇ ਨੇ। ਆਮ ਲੋਕਾਂ ਦਾ ਤਾਂ ਇਹ ਕਹਿਣਾ ਸੀ, ਸੋਨੂ ਨੂੰ ਕੀਤੀ ਦਾ ਫਲ ਮਿਲ ਗਿਆ, ਇਹਨੇ ਆਪਣੇ ਮਾਂ-ਬਾਪ ਨੂੰ ਬਹੁਤ ਤੰਗ ਕੀਤਾ ਸੀ। ਚਲੋ ਸੋਨੂ ਤੁਰਨ ਫਿਰਨ ਲੱਗ ਗਿਆ। ਉਹਦੇ ਘਰ ਇੱਕ ਹੋਰ ਬੇਟੇ ਨੇ ਜਨਮ ਲਿਆ, ਜੋ ਕਿ ਵੱਡੇ ਨਾਲੋਂ ਚਾਰ ਸਾਲ ਛੋਟਾ ਸੀ। ਉਸ ਨੂੰ ਵੀ ਬਹੁਤ ਪਿਆਰ ਦਿੱਤਾ ਜਾਵੇ ਕਿ ਹਰ ਮਾਂ-ਬਾਪ ਕਰਦਾ ਹੈ। ਉਹ ਪੜ੍ਹਨ ਲਾ ਦਿੱਤੇ। ਪੜ੍ਹਾਈ ਵਿੱਚ ਤਾਂ ਐਸੇ ਵੈਸੇ ਹੀ ਸੀ। ਪਤਾ ਨਹੀਂ ਲੱਗਦਾ ਕਦੋਂ ਬੱਚੇ ਤੁਹਾਡੇ ਬਰਾਬਰ ਦੇ ਹੋ ਜਾਂਦੇ ਹਨ। ਇਸੇ ਤਰ੍ਹਾਂ ਹੀ ਰਵੀ ਅਤੇ ਟੋਨੀ ਵੱਡੇ ਹੋ ਗਏ। ਹੁਣ ਤੱਕ ਤਾਂ ਸੋਨੂ ਵੀ ਥੋੜ੍ਹਾ ਕੰਮ ਕਰਨ ਲੱਗ ਗਿਆ ਸੀ। ਇੰਨੇ ਸਾਲ ਸੋਨੂ ਦੇ ਬਾਪ ਨੇ ਹੀ ਘਰ ਦਾ ਖਰਚ ਚਲਾਇਆ। ਹੁਣ ਰਵੀ ਨੇ ਦਸਵੀਂ ਜਮਾਤ ਖਿੱਚ ਧੂਹ ਕੇ ਕਰ ਲਈ, ਪਰ ਅੱਗੇ ਨਹੀਂ ਪੜ੍ਹਨਾ ਚਾਹੁੰਦਾ ਸੀ, ਕੰਮ ਸਿੱਖਣ ਲੱਗ ਪਿਆ। ਗਾਮੋ ਸਵੇਰੇ ਉੱਠ ਕੇ ਰੋਟੀ ਬਣਾ ਬੰਨ੍ਹ ਕੇ ਰਵੀ ਨੂੰ ਕੰਮ 'ਤੇ ਤੋਰਦੀ, ਪਰ ਪੂਰੀ ਖੁਸ਼ ਕਿ ਮੇਰਾ ਬੇਟਾ ਤਾਂ ਬਹੁਤ ਸਿਆਣਾ ਹੈ, ਕੰਮ ਸਿੱਖਣ ਲੱਗ ਪਿਆ। ਹੁਣ ਇਸ ਲਈ ਪੜ੍ਹਾਈ ਛੱਡ ਗਿਆ, ਕਿਉਂਕਿ ਉਸਦੇ ਦੋਸਤ ਵੀ ਪੜ੍ਹਾਈ ਛੱਡ ਕੇ ਕੰਮ ਸਿੱਖਣ ਲੱਗ ਪਏ ਸੀ। ਰਵੀ ਦੀ ਸੁਸਾਇਟੀ ਵੀ ਜ਼ਿਆਦਾ ਚੰਗੀ ਨਹੀਂ ਸੀ। ਹੌਲੀ-ਹੌਲੀ ਗੱਡੀਆਂ ਠੀਕ ਕਰਨ ਦਾ ਕੰਮ ਸਿੱਖ ਗਿਆ ਸੀ। ਕੰਮ ਉਹਦਾ ਸੋਹਣਾ ਹੁੰਦਾ ਸੀ। ਮਾਲਕ ਵੀ ਉਸਦੇ ਕੰਮ ਤੋਂ ਖੁਸ਼ ਸੀ। ਉਸਦਾ ਕੰਮ ਵੇਖ ਕੇ ਹੀ ਗੱਡੀ ਠੀਕ ਕਰਵਾਉਣ ਆਏ। ਕਿਸੇ ਬੰਦੇ ਨੇ ਰਵੀ ਨੂੰ ਰਿਸ਼ਤੇ ਬਾਰੇ ਪੁੱਛਿਆ ਤਾਂ ਉਸਨੇ ਕਿਹਾ ਕਿ ਰਿਸ਼ਤਾ ਤਾਂ ਮੈਂ ਲੈਣਾ ਹੈ, ਪਰ ਘਰ ਜਾ ਕੇ ਗੱਲ ਕਰਾਂਗਾ, ਫਿਰ ਤੁਸੀਂ ਮੇਰੀ ਮਾਂ-ਬਾਪ ਨਾਲ ਗੱਲ ਕਰ ਲੈਣਾ। ਟੋਨੀ ਨੇ ਵੀ ਦਸਵੀਂ ਜਮਾਤ ਪਾਸ ਕਰ ਲਈ। ਪੜ੍ਹਾਈ ਵਿੱਚ ਉਹ ਵੀ ਹੁਸ਼ਿਆਰ ਨਹੀਂ ਸੀ। ਉਹ ਵੀ ਹੁਣ ਸਕੂਲ ਜਾਣ ਤੋਂ ਆਨਾ-ਕਾਨੀ ਕਰਨ ਲੱਗ ਪਿਆ। ਮਾਪਿਆਂ ਨੇ ਉਸਨੂੰ ਕਿਸੇ ਕੰਮ 'ਤੇ ਲਾਉਣ ਲਈ ਕਿਹਾ, ਪਰ ਉਹ ਤਾਂ ਕੰਮ ਚੋਰ ਅਤੇ ਸਿਰੇ ਦਾ ਆਲਸੀ ਸੀ। ਮਾਂ-ਬਾਪ ਉਸ ਤੋਂ ਬਹੁਤ ਦੁਖੀ ਸਨ। ਸਾਰਾ ਦਿਨ ਕਮਰੇ ਵਿੱਚ ਵੜ ਕੇ ਪਿਆ ਰਹਿੰਦਾ ਸੀ। ਵੱਡੇ ਬੇਟੇ ਰਵੀ ਲਈ ਰਿਸ਼ਤਾ ਆ ਗਿਆ। ਉਸ ਦਾ ਸ਼ਗਨ ਕਰ ਦਿੱਤਾ ਸੀ। ਮਾਂ ਨੇ ਟੋਨੀ ਨੂੰ ਪਿਆਰ ਨਾਲ ਬਿਜਲੀ ਦੀ ਫਿਟਿੰਗ ਸਿੱਖਣ ਲਈ ਮਨਾ ਲਿਆ। ਕੰਮ ਸਿੱਖਣ ਤਾਂ ਲੱਗ ਗਿਆ, ਪਰ ਟੋਨੀ ਨਸ਼ਾ ਵੀ ਕਰਨ ਲੱਗ ਗਿਆ ਸੀ। ਪਹਿਲਾਂ ਵੀ ਨਸ਼ਾ ਕਰਦਾ ਹੀ ਹੋਵੇਗਾ, ਜਿਹੜਾ ਅੰਦਰ ਹੀ ਪਿਆ ਰਹਿੰਦਾ ਸੀ। ਬਸ ਫਿਰ ਕੀ, ਉਸਦਾ ਨਸ਼ਾ ਦਿਨੋਂ-ਦਿਨ ਵੱਧਦਾ ਹੁੰਦਾ ਗਿਆ। ਨਸ਼ਾ ਖਾ ਕੇ ਗਲੀਆਂ ਵਿੱਚ ਡਿੱਗਣ ਦੀ ਨੌਬਤ ਆ ਗਈ। ਵਿਆਹ ਤਾਂ ਉਸਦਾ ਕੀ ਹੋਣਾ ਸੀ। ਉਸਦੀ ਹਾਲਤ ਤਾਂ ਤਰਸਣਯੋਗ ਸੀ। ਉਸ ਤੋਂ ਮਾੜੀ ਹਾਲਤ ਤਾਂ ਮਾਂ-ਬਾਪ ਦੀ ਸੀ, ਜਿਹੜੇ ਨਿੱਤ ਉਸ ਨੂੰ ਤਿਲ-ਤਿਲ ਮਰਦੇ ਵੇਖਦੇ ਸਨ। ਪਰ ਟੋਨੀ ਵਿੱਚ ਕੋਈ ਸੁਧਾਰ ਨਹੀਂ ਸੀ ਆ ਰਿਹਾ ਤੇ ਨਾ ਹੀ ਉਸਦੇ ਮਾਂ-ਬਾਪ ਨੂੰ ਇੰਨਾ ਸਮਝ ਸੀ ਕਿ ਬੱਚੇ ਨੂੰ ਕਿਵੇਂ ਸੁਧਾਰਨਾ ਹੈ। ਰਵੀ ਦੇ ਵਿਆਹ ਲਈ ਲੜਕੀ ਵਾਲੇ ਜ਼ੋਰ ਪਾਉਣ ਲੱਗੇ। ਛੇਤੀ ਉਸਦਾ ਵਿਆਹ ਕਰ ਦਿੱਤਾ। ਸਾਰੇ ਬਹੁਤ ਖੁਸ਼ ਸਨ।
ਕਿ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਜਾਵਾਂਗੇ, ਜੇ ਛੋਟਾ ਚੰਗਾ ਕੰਮ ਸਿੱਖ ਜਾਵੇ ਤਾਂ ਉਹਦਾ ਵੀ ਤੋਪਾ ਭਰਨ ਵਾਲੇ ਬਣੀਏ। ਪਰ ਕਿੱਥੇ, ਉਹਨਾਂ ਦੀ ਕਿਸਮਤ ਨੇ ਸਾਥ ਨਹੀਂ ਦਿੱਤਾ। ਰਵੀ ਦੇ ਵਿਆਹ ਦੀਆਂ ਥਾਂ ਖੁਸ਼ੀਆਂ ਮਨਾਈਆਂ ਸਨ। ਵਿਆਹ ਹੋ ਗਿਆ, ਕੁਝ ਸਮਾਂ ਤਾਂ ਚਾਵਾਂ ਵਿੱਚ ਲੰਘ ਗਿਆ, ਪਰ ਜ਼ਿਆਦਾ ਸਮਾਂ ਨਾ ਲੰਘਿਆ। ਹੁਣ ਰਵੀ ਅਤੇ ਉਸਦੀ ਘਰਵਾਲੀ ਨੇ ਵੀ ਲੜਾਈ ਕਰਨੀ ਸ਼ੁਰੂ ਕਰ ਦਿੱਤੀ। ਹਰ ਰੋਜ਼ ਕੋਈ ਨਾ ਕੋਈ ਗੱਲ ਕੱਢੀ ਰੱਖਦੇ ਅਤੇ ਮਾਂ-ਬਾਪ ਨਾਲ ਲੜਾਈ ਕਰਦੇ। ਮਾਂ ਨੂੰ ਕੁਝ ਨਹੀਂ ਸੀ ਚੰਗਾ ਲੱਗਦਾ। ਟੋਨੀ ਦੀ ਹਾਲਤ ਤਾਂ ਬਹੁਤ ਨਾਜ਼ੁਕ ਬਣੀ ਹੋਈ ਸੀ। ਕਈ ਵਾਰ ਪੁਲਿਸ ਵੀ ਉਸ ਨੂੰ ਫੜ ਲੈਂਦੀ। ਜਦੋਂ ਕਦੇ ਨਸ਼ੇ ਵੀ ਖਰੀਦਦਾ ਫੜਿਆ ਜਾਂਦਾ ਸੀ, ਛੁਡਾਉਣਾ ਵੀ ਉਸ ਨੂੰ ਕੋਈ ਨਹੀਂ ਸੀ ਜਾਣ। ਉਸ ਦਾ ਤਾਂ ਨਿੱਤ ਦਾ ਹੀ ਕੰਮ ਸੀ, ਕੌਣ ਛੁਡਾਉਣ ਜਾਵੇ। ਹਰ ਰੋਜ਼ ਦੀ ਬੇਇੱਜ਼ਤੀ ਟੋਨੀ ਸਹਿਣ ਨਾ ਕਰ ਸਕਿਆ। ਮਨ ਵਿੱਚ ਠਾਣ ਲਿਆ ਕਿ ਮਰਨਾ ਤਾਂ ਮੈਂ ਨਸ਼ਾ ਕਰਕੇ ਹੀ ਹੈ। ਟੋਨੀ ਨੇ ਫੈਸਲਾ ਕਰ ਲਿਆ ਕਿ ਅੱਜ ਤਾਂ ਮੈਂ ਨਸ਼ਾ ਨਹੀਂ ਕਰਨਾ, ਚਾਹੇ ਮੈਂ ਨਸ਼ੇ ਦੀ ਤੋੜ ਨਾਲ ਹੀ ਮਰ ਜਾਵਾਂ, ਮੈਂ ਹੁਣ ਨਸ਼ੇ ਨੂੰ ਹੱਥ ਨਹੀਂ ਲਾਵਾਂਗਾ। ਸੱਚ ਹੀ ਟੋਨੀ ਨੇ ਉਸ ਤੋਂ ਬਾਅਦ ਨਸ਼ੇ ਨੂੰ ਹੱਥ ਨਹੀਂ ਲਾਇਆ। ਔਖਾ ਤਾਂ ਬਹੁਤ ਹੋ ਰਿਹਾ, ਪਰ ਆਪਣੇ ਬਚਨ ਦਾ ਪੱਕਾ ਰਿਹਾ। ਆਮ ਤਾਂ ਕਹਿਣੀ ਹੈ ਅਤੇ ਕਥਨੀ ਵਿੱਚ ਬਹੁਤ ਫਰਕ ਹੁੰਦਾ ਹੈ। ਟੋਨੀ ਨੇ ਬਹੁਤ ਔਖਿਆਈ ਕੱਟੀ, ਪਰ ਹੁਣ ਉਹ ਪਾਸਰ ਦੀ ਵੱਟੀ ਬਣ ਗਿਆ, ਨੌਜਵਾਨਾਂ ਲਈ ਮਿਸਾਲ ਸਾਬਤ ਹੋਇਆ। ਕੌਣ ਕਹਿੰਦਾ ਨਸ਼ਾ ਛੁੱਟਦਾ ਨਹੀਂ, ਤੁਹਾਡਾ ਮਨ ਬਣਿਆ ਹੋਣਾ ਚਾਹੀਦਾ ਹੈ। ਜੇ ਇਰਾਦਾ ਦ੍ਰਿੜ ਹੋਵੇ ਤਾਂ ਦੁਨੀਆ ਦੀ ਕੋਈ ਮੁਸੀਬਤ ਤੁਹਾਡੇ ਮੂਹਰੇ ਨਹੀਂ ਖੜ੍ਹ ਸਕਦੀ। ਹੁਣ ਤਾਂ ਟੋਨੀ ਨੌਜਵਾਨਾਂ ਨੂੰ ਸੇਧ ਦਿੰਦਾ ਸੀ। ਉਸ ਨੂੰ ਨਸ਼ਿਆਂ ਸੰਬੰਧੀ ਕੀਤੇ ਪ੍ਰੋਗਰਾਮ ਵਿੱਚ ਬੁਲਾਇਆ ਜਾਂਦਾ ਸੀ। ਟੋਨੀ ਉੱਥੇ ਹੱਡ ਬੀਤੀ ਸੁਣਾਉਂਦਾ ਅਤੇ ਦੱਸਦਾ ਕਿਵੇਂ ਨਸ਼ੇ ਦੀ ਦਲਦਲ ਵਿੱਚ ਮੈਂ ਖੁੱਭ ਗਿਆ ਸੀ ਅਤੇ ਮੈਂ ਆਪਣੇ ਆਪ ਨੂੰ ਕਿਵੇਂ ਇਹਦੇ ਵਿੱਚੋਂ ਕੱਢਿਆ ਸੀ। ਸਾਰੇ ਹੁਣ ਸੁਣ ਕੇ ਟੋਨੀ ਦੀ ਪ੍ਰਸ਼ੰਸਾ ਕਰਨੋਂ ਨਹੀਂ ਹਟ ਸਕਦੇ ਸਨ। ਟੋਨੀ ਤੇ ਉਸਦੇ ਮਾਂ-ਬਾਪ ਦਾ ਸਿਰ ਵੀ ਫਖਰ ਨਾਲ ਉੱਚਾ ਹੁੰਦਾ ਸੀ, ਕਿਵੇਂ ਸਾਡਾ ਬੱਚਾ ਨੌਜਵਾਨਾਂ ਦੀ ਮਿਸਾਲ ਬਣ ਕੇ ਸਾਹਮਣੇ ਖੜ੍ਹਾ ਹੈ, ਜਿਹੜਾ ਕਿ ਪਹਿਲਾਂ ਨਸ਼ੇ ਲਈ ਮਾਂ-ਬਾਪ ਨੂੰ ਕੁੱਟਦਾ, ਮਾਰਦਾ, ਚੋਰੀ ਕਰਦਾ ਸੀ, ਅੱਜ ਸਿਆਣਾ ਬਣ ਕੇ ਮੁੰਡਿਆਂ ਨੂੰ ਸੇਧ ਦਿੰਦਾ ਹੈ। ਇਹਨਾਂ ਨਸ਼ਿਆਂ ਵਿੱਚ ਕੁਝ ਨਹੀਂ ਰੱਖਿਆ, ਆਪਣੀ ਜ਼ਿੰਦਗੀ ਦੇ ਤੁਸੀਂ ਆਪ ਜ਼ਿੰਮੇਵਾਰ ਹੋ। ਉਸਨੇ ਆਪਣੀ ਜ਼ਿੰਦਗੀ ਨੂੰ ਲੀਹ 'ਤੇ ਲਾਉਣ ਲਈ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ, ਕਿਉਂਕਿ ਉਹ ਕਬੱਡੀ ਦਾ ਪਹਿਲਾਂ ਵੀ ਖੇਡਦਾ ਸੀ। ਹੌਲੀ-ਹੌਲੀ ਉਸਦੇ ਰਿਸ਼ਤੇ ਦੀ ਗੱਲ ਤੁਰ ਪਈ। ਉਹ ਕੁੜੀ ਵੀ ਖੇਡਾਂ ਵਿੱਚ ਦਿਲਚਸਪੀ ਰੱਖਦੀ ਸੀ। ਉਹ ਇੱਕ ਦੂਜੇ ਨੂੰ ਆਪਸ ਵਿੱਚ ਚਾਹੁੰਦੇ ਵੀ ਸਨ। ਲੜਕੀ ਦੇ ਮਾਪੇ ਸਹਿਮਤ ਹੋ ਗਏ। ਉਹਨਾਂ ਦਾ ਰਿਸ਼ਤਾ ਨੇਪਰੇ ਚੜ੍ਹ ਗਿਆ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਗਾਮੋ ਹਮੇਸ਼ਾ ਆਪਣੀ ਵੱਡੀ ਨੂੰਹ ਪੁੱਤ ਵਿੱਚ ਗਲਤੀ ਕੱਢਦੀ ਸੀ। ਮੈਂ ਮਨ ਵਿੱਚ ਸੋਚਦੀ ਕਿ ਤੁਸੀਂ ਕਿਹੜਾ ਆਪਣੇ ਮਾਂ-ਬਾਪ ਨੂੰ ਫੁੱਲ ਪਾਏ ਸੀ, ਜਿਹੜਾ ਹੁਣ ਤੁਹਾਡੀ ਕਦਰ ਹੋਵੇ। ਉਦੋਂ ਮਾਂ ਬਾਪ ਗਲਤ ਲੱਗਦੇ ਸੀ ਅਤੇ ਨੂੰਹ ਪੁੱਤ ਗਲਤ ਲੱਗਦੇ ਨੇ। ਜਿਵੇਂ ਕਹਿੰਦੇ ਨੇ ਕਿ ਪੇਕੀ ਭਰਜਾਈ ਮਾੜੀ ਤੇ ਸਹੁਰੀ ਨਨਾਣ ਮਾੜੀ। ਹਮ ਕਿਤੇ ਵੀ ਮਾੜੇ ਨਹੀਂ। ਸੋ ਦੂਜਿਆਂ ਦੀਆਂ ਗਲਤੀਆਂ ਕੱਢਣ ਦੀ ਬਜਾਏ ਆਪਣੇ ਅੰਦਰ ਝਾਤੀ ਮਾਰੋ, ਤੁਸੀਂ ਕਿੱਥੇ ਗਲਤ ਹੋ, ਬਾਕੀ ਸਭ ਠੀਕ ਹੋ ਜਾਵੇਗਾ। ਟੋਨੀ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਗਾਮੋ ਨੂੰ ਪੁੱਤ ਵਿਆਹੁਣ ਦਾ ਬਹੁਤ ਚਾਅ ਸੀ। ਛੋਟੇ ਬੇਟੇ ਦਾ ਵਿਆਹ ਵੀ ਕੀਤਾ ਗਿਆ। ਗਾਮੋ ਦੇ ਵੀ ਦਿਨ ਫਿਰ ਗਏ। ਸਮਾਂ ਬਹੁਤ ਭਲਵਾਨ ਹੁੰਦਾ ਹੈ, ਸਮਾਂ ਬਦਲਦੇ ਦੇਰ ਨਹੀਂ ਲੱਗਦੀ। ਜਿਵੇਂ ਗਾਮੋ ਨੂੰ ਸਮੇਂ ਨੇ ਫਰਸ਼ ਤੋਂ ਅਰਸ਼ 'ਤੇ ਲਿਆ ਬਿਠਾਇਆ। ਛੋਟਾ ਬੇਟਾ ਨਸ਼ਾ ਛੱਡਣ ਤੋਂ ਬਾਅਦ ਬਹੁਤ ਸਿਆਣਾ ਹੋ ਗਿਆ ਸੀ। ਉਹਦੀ ਪਤਨੀ ਵੀ ਸਮਝਦਾਰ ਸੀ। ਮਾਂ-ਬਾਪ ਨੂੰ ਬਹੁਤ ਪਿਆਰ ਕਰਦੀ ਸੀ। ਮਾਂ-ਬਾਪ ਨੂੰ ਪੋਥੀ ਵਾਂਗ ਰੱਖਦੇ ਸਨ। ਪਾਨ ਖਾਣ ਪੀਣ, ਕੱਪੜੇ ਧੋਤੇ ਬੈਠਿਆਂ ਨੂੰ ਮਿਲਦੇ ਸਨ। ਉਹਨਾਂ ਨੂੰ ਵੇਖ ਕੇ ਵੱਡਾ ਬੇਟਾ ਅਤੇ ਨੂੰਹ ਨੂੰ ਵੀ ਮਾਂ-ਬਾਪ ਨੂੰ ਚੰਗਾ ਸਮਝਣ ਲੱਗੇ। ਹੁਣ ਗਾਮੋ ਅਤੇ ਉਸਦੇ ਪਤੀ ਨੂੰ ਵੀ ਅਹਿਸਾਸ ਹੋਇਆ ਕਿ ਮਾਂ-ਬਾਪ ਨੂੰ ਬਣਦੀ ਥਾਂ ਦੇਣੀ ਕਿੰਨੀ ਕੁ ਜ਼ਰੂਰੀ ਹੁੰਦੀ ਹੈ। ਸੋ ਉਹ ਵੀ ਸੁਬਾਹ ਸ਼ਾਮ ਮਾਂ ਨੂੰ ਮਿਲਦੇ ਤੇ ਉਹਦਾ ਸੁੱਖ ਦੁੱਖ ਪੁੱਛਦੇ। ਉਹਨਾਂ ਦਾ ਘਰ ਸਵਰਗ ਬਣ ਗਿਆ। ਛੋਟੇ ਬੇਟੇ ਅਤੇ ਉਸਦੀ ਪਤਨੀ ਤਾਂ ਲੋਕ ਭਲਾਈ ਦੇ ਕੰਮ ਵਿੱਚ ਲੱਗ ਗਏ। ਨਸ਼ਾ ਵਿਰੋਧੀ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਨੌਜਵਾਨਾਂ ਨੂੰ ਆਪਣੀ ਮਿਸਾਲ ਦੇ ਕੇ ਜਾਗਰੂਕ ਕਰਨ ਲੱਗੇ ਅਤੇ ਅਣਗਿਣਤ ਮਾਵਾਂ ਕੁੱਖਾਂ ਅਤੇ ਜਵਾਨੀਆਂ ਬਚਾ ਦਿੱਤੀਆਂ। ਬੇਹਿੰਮਤੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮਨਸੂਰ ਨੂੰ ਸੂਲੀ 'ਤੇ ਟੰਗਦੇ ਨਾ ਬੇਹਿੰਮਤੇ ਲੋਕ, ਜੇ ਕੋਈ ਦਾਣਾ ਕੱਢਦਾ ਮਤਲਬ ਉਹਦੇ ਅੱਖਰਾਂ ਦਾ। ਰਵੀ ਨੇ ਆਪਣੀ ਹਿੰਮਤ ਨਾਲ ਹੀ ਨਸ਼ਾ ਛੱਡਿਆ। ਮਿਹਨਤ ਤੋਂ ਬਿਨਾਂ ਤਾਂ ਮੂਹਰੇ ਪਈ ਰੋਟੀ ਦੀ ਦੋ ਥਾਲੀ ਵਿੱਚੋਂ ਵੀ ਰੋਟੀ ਤੁਹਾਡੇ ਮੂੰਹ ਵਿੱਚ ਨਹੀਂ ਜਾਂਦੀ। ਹੱਥ ਨਾਲ ਤਾਂ ਖਾਵੇਗਾ ਤਾਂ ਹੀ ਮੂੰਹ ਵਿੱਚ ਜਾਵੇਗੀ। ਇਸ ਦੀ ਮਿਸਾਲ ਰਵੀ ਹੈ। ਹਿੰਮਤ ਕਰੇ ਇਨਸਾਨ ਤੋਂ ਕੁਝ ਖੋਹ ਨਹੀਂ ਸਕਦਾ, ਬੁਜ਼ਦਿਲ ਬਣੇ ਇਨਸਾਨ ਤੋਂ ਕੁਝ ਹੋ ਨਹੀਂ ਸਕਦਾ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।